ਪਟਾਕੇ ਹੁਣੀ ਪਾਈ ਜਾਂਦਾ ਮਤਲਬ ਤੂੰ ਬਈ, ਉਦੋਂ ਤੱਕ ਤਾਂ ਪਟਾਕੇ ਫੂਕ ਲੇਗਾ ਮਤਲਬ।
ਹਾਂਜੀ ਹਾਂਜੀ ਵੀਰੇ, ਪੂਰੇ ਆਪਾਂ ਪਟਾਕੇ ਹੁਣੀ ਪਾ ਦੇਣੇ ਨੇ, ਉਦੋਂ ਤੱਕ ਤਾਂ ਛੱਡਣੇ ਨਹੀਂ ਹੈਗੇ ਪੂਰੇ।
ਹੁਣੀ ਪਾ ਦੇਣੇ ਨੇ। ਐਵੇਂ ਬੰਦਾ ਘੈਂਟ ਆ ਯਾਰ, ਇਹ ਜਿਹੀ ਗੱਲ ਨਹੀਂ ਹੈਗੀ। ਲੈ ਵੀ ਹਾਂ, ਲੈ ਵੀ ਯਾਨੀ ਕਿ ਹਰੇਕ ਤਰ੍ਹਾਂ ਦੀ ਕੁਆਲਿਟੀ ਮਿਲਦੀ ਆ, ਵੈਰਾਈਟੀ ਹਰੇਕ ਤਰ੍ਹਾਂ ਦੀ ਵੀ, ਗੋਲ ਗਲੇ ਵਾਲੀ ਵੀ ਤੇ ਕਾਲਰ ਵਾਲੀ ਵੀ।
ਚਾਹੇ ਲੈ ਲਓ ਗੋਲ ਗਲੇ 'ਚ, ਚਾਹੇ ਲੈ ਲਓ ਕਾਲਰ 'ਚ। ਇਹ ਹਾਂਜੀ।
ਲੈ ਵੀ 350 ਰੁਪਏ ਦੀ ਬਾਜ਼ਾਰ 'ਚ ਬਈ 600 700 ਦੀ ਮਿਲਦੀ ਆ ਮੈਨੂੰ ਲੱਗਦਾ ਨਾ।
ਹਾਂਜੀ, ਚਾਹੇ ਲੈ ਲਓ ਆਹ ਕਲਰ, ਚਾਹੇ ਲੈ ਲਓ ਬਲੂ, ਚਾਹੇ ਲੈ ਲਓ ਬਲੈਕ, ਚਾਹੇ ਲੈ ਲਓ ਜੈਡ ਬਲੈਕ।
ਹੂੰ ਹੂੰ ਲੈ ਵੀ ਇਹ ਵੀ ਚੀਜ਼ਾਂ ਮਿਲਦੀਆਂ ਨੇ ਨਾ।
ਹਾਂਜੀ, ਜਿਹੜੇ ਮਰਜ਼ੀ ਲੈ ਲਓ। ਹਾਂਜੀ।
ਲੈ ਮਿੱਤਰੋ, ਜਿਹੜੀ ਉਮਰ ਨਾ ਖੇਡਣ ਦੀ ਹੁੰਦੀ ਹੈਗੀ, ਉਹ ਆ ਮੁੰਡਾ ਕੰਮ ਕਰਨ ਲੱਗ ਗਿਆ, ਉਮਰ ਛੋਟੀ ਹੈਗੀ ਤੇ ਆਫਰ ਵੀ ਕਹਿੰਦਾ ਵੀ ਏਦੂ ਘੱਟ ਰੇਟ ਕਿਤੇ ਵੀ ਨਹੀਂ ਮਿਲਣੇ। ਕਿਉਂ ਬਈ, ਕੀ ਹਾਲ ਚਾਲ ਨੇ?
ਹਾਂਜੀ ਹਾਂਜੀ, ਕੀ ਵਧੀਆ ਵੀਰੇ, ਤੁਸੀਂ ਦੱਸੋ?
ਠੀਕ ਹੈ ਜੀ, ਬਹੁਤ ਵਧੀਆ। ਕੀ ਨਾਮ ਆ ਤੇਰਾ?
ਅੰਸ਼ ਨਾਮ ਹੈ ਮੇਰਾ ਜੀ।
ਠੀਕ ਹੈ ਜੀ, ਦੁਕਾਨ ਕਿੱਥੇ ਹੈ ਜੀ ਆਪਣੀ, ਇਹ ਦੱਸ।
ਰਾਜੇ ਦੇ ਬਾਗ 'ਚ ਸੁਬਾਨ ਹਸਪੀਟਲ ਦੇ ਸਾਹਮਣੇ ਹੈਗੀ ਆਪਣੀ ਦੁਕਾਨ, ਖੇੜੀ ਬ੍ਰਦਰਸ, ਰਾਜੇ ਦਾ ਬਾਗ, ਸੁਬਾਨ ਹਸਪੀਟਲ ਦੇ ਸਾਹਮਣੇ।
ਲੈ ਵੀ ਮਲੇਰਕੋਟਲਾ ਤੁਸੀਂ ਇੱਧਰ ਨਿਗਾਹ ਮਾਰ ਸਕਦੇ ਹੋਗੇ, ਖੇੜੀ ਬ੍ਰਦਰ ਮਲੇਰਕੋਟਲਾ, ਇੱਥੇ ਆ ਸਕਦੇ ਹੋ ਤੁਸੀਂ। ਕੀ ਕੀ ਮਿਲਦਾ ਆਪਣੇ ਕੋਲੇ, ਹੁੰਦਾ ਕੀ ਕੀ ਆਪਣੇ ਕੋਲੇ ਬਾਈ?
ਵੀਰੇ ਸਾਰਿਆਂ ਨਾਲੋਂ ਪਹਿਲਾਂ ਤਾਂ ਤੁਸੀਂ ਆਪਣਾ ਇੰਸਟਾਗ੍ਰਾਮ ਦਾ ਪੇਜ ਫੋਲੋ ਕਰ ਲਓ, ਉਹਦੇ ਤੇ ਨਵੀਆਂ ਤੇ ਨਵੀਆਂ ਰੀਲਾਂ ਆਪਾਂ ਪਾਉਣੇ ਰਹਿਣੇ ਆ।
ਹਾਂਜੀ। ਠੀਕ ਹੈ ਜੀ।
ਤੇ ਜਿਵੇਂ ਦੇਖ ਸਕਦੇ ਹੋ ਨਵਾਂ ਆਰਟੀਕਲ ਆਇਆ ਆਪਣੇ ਲਵੇ, ਚਾਹੇ ਲੈ ਲਓ ਗੋਲ ਗਲੇ 'ਚ, ਚਾਹੇ ਲੈ ਲਓ ਕਾਲਰ 'ਚ।
ਲੈ ਵੀ ਹਾਂ, ਲੈ ਵੀ ਯਾਨੀ ਕਿ ਹਰੇਕ ਤਰ੍ਹਾਂ ਦੀ ਕੁਆਲਿਟੀ ਮਿਲਦੀ ਆ, ਵੈਰਾਈਟੀ ਹਰੇਕ ਤਰ੍ਹਾਂ ਦੀ ਵੀ, ਗੋਲ ਗਲੇ ਵਾਲੀ ਵੀ ਤੇ ਕਾਲਰ ਵਾਲੀ ਵੀ।
ਇਹ ਹਾਂਜੀ, ਇਹ ਸਿਰਫ ਔਰ ਸਿਰਫ ਤੁਹਾਨੂੰ ਮਿਲੂਗੀ 250 ਦਾ।
ਠੀਕ ਹੈ ਜੀ। ਲੈ ਵੀ 250 ਰੁਪਏ ਦਾ ਤੇ ਕੁਆਲਿਟੀ ਵੀ ਚੰਗੀ ਆ ਵੀ, ਇਹੋ ਜਿਹੀ ਗੱਲ ਨਹੀਂ, ਦੇਖ ਸਕਦੇ ਹੋਗੇ। ਰੰਗ ਕਿੰਨੇ ਕਿੰਨੇ ਬਈ ਇਹਦੇ ਵਿੱਚ ਆਪਣੇ ਕੋਲੇ?
ਇਹਦੇ ਵਿੱਚ ਰੰਗ ਵੀਰੇ ਤੁਸੀਂ ਲੈ ਜਾਓ, ਆਹ ਰੰਗ ਲੈ ਚੱਲੋ, ਆਹ ਰੰਗ, ਆਹ ਰੰਗ, ਰੰਗ ਬਥੇਰੇ ਨੇ ਵੀਰੇ।
ਹੂੰ ਹੂੰ ਹਾਂ, ਠੀਕ ਹੈ, ਰੰਗ ਬਥੇਰੇ ਨੇ।
ਹਾਂਜੀ, ਸਿਰਫ ਔਰ ਸਿਰਫ 250 ਦੇ ਵਿੱਚ ਮਿਲ ਜੂ ਇਹ ਤੁਹਾਨੂੰ, ਚਾਹੇ ਲੈ ਲਓ ਗੋਲ ਗਲੇ 'ਚ, ਚਾਹੇ ਲੈ ਲਓ ਕਾਲਰ 'ਚ।
ਲੈ ਵੀ ਰੰਗ ਬਥੇਰੇ ਨੇ। ਹਾਂ, ਕਾਲਰ ਤੇ। ਠੀਕ ਹੈ ਜੀ। ਹੋਰ ਬਈ ਇਸ ਤੋਂ ਇਲਾਵਾ ਹੋਰ ਕੀ ਆਪਣੇ ਕੋਲੇ ਕੋਈ?
ਇਸ ਤੋਂ ਇਲਾਵਾ ਵੀਰੇ ਆਹ ਲੋਅਰ ਮੰਗਾਤੀ ਆ ਕਰਸ਼ 'ਚ, ਇਹ ਸਿਰਫ ਔਰ ਸਿਰਫ ਸਾਨੂੰ ਮਿਲੂਗੀ 300 'ਚ।
ਹਾਂ।
ਚਾਹੇ ਹਾਂਜੀ, ਚਾਹੇ ਲੈ ਲਓ ਪੱਟੀ ਵਾਲੀ, ਚਾਹੇ ਲੈ ਲਓ ਦੋ ਕਲਰ ਵਾਲੀ।
ਕਰਸ ਦੀ। ਲੈ ਵੀ ਕਰਸ ਦੇ ਵਿੱਚ ਲੋਅਰ ਆ ਗਈ, ਕੁਆਲਿਟੀ ਚੰਗੀ ਹੈਗੀ, 300 ਰੁਪਇਆ ਕਹਿ ਰਹੇ ਹੋ ਨਾ ਰੇਟ?
ਹਾਂਜੀ ਵੀਰੇ, 300।
ਪੱਕੀ ਗੱਲ ਹੈਗੀ?
ਹਾਂਜੀ ਹਾਂਜੀ ਵੀਰੇ।
ਸਸਤਾ ਬੜਾ ਦੇ ਰਿਹਾ ਯਾਰ ਮੁੰਡਾ ਹੈ। ਮੈਨੂੰ ਲੱਗਦਾ ਵੀ ਅੱਗੇ ਬਈ ਦੀਵਾਲੀ ਹੈਗੀ, ਪਟਾਕੇ ਹੁਣੀ ਪਾਈ ਜਾਂਦਾ ਮੈਨੂੰ ਲੱਗਦਾ ਤੂੰ ਬਈ, ਉਦੋਂ ਤੱਕ ਤਾਂ ਪਟਾਕੇ ਫੂਕ ਲੇਗਾ ਮੈਨੂੰ ਲੱਗਦਾ।
ਹਾਂਜੀ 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 ਵੀਰੇ, ਪੂਰੇ ਆਪਾਂ ਪਟਾਕੇ ਹੁਣੀ ਪਾ ਦੇਣੇ ਨੇ, ਉਦੋਂ ਤੱਕ ਤਾਂ ਛੱਡਣੇ ਨਹੀਂ ਹੈਗੇ ਪੂਰੇ।
ਹੁਣੀ ਪਾ ਦੇਣੇ ਨੇ। ਐਵੇਂ ਬੰਦਾ ਘੈਂਟ ਆ ਯਾਰ, ਇਹ ਜਿਹੀ ਗੱਲ ਨਹੀਂ ਹੈਗੀ। ਇੱਕ ਆਹ ਵੀ ਸਿਆਹ ਪਈਆਂ ਨੇ ਬਈ ਸ਼ਰਟਾਂ ਹੀ, ਇਹ ਕਿਵੇਂ ਨੇ? ਹੂੰ
ਇਹ 'ਚ ਵੀਰੇ ਤੁਸੀਂ ਜਿਹੜਾ ਮਰਜ਼ੀ ਸਾਈਜ਼ ਲੈ ਲਓ, ਚਾਹੇ ਲੈ ਲਓ ਤੁਸੀਂ ਡਬਲ XL, ਚਾਹੇ ਲੈ ਲਓ XL, double XL, triple XL ਵੀ ਮਿਲ ਜੂ ਤੁਹਾਨੂੰ।
ਹੂੰ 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 ਹਾਂ,
ਇਹ ਟ੍ਰਿਪਲ XL last size ਆ ਪਲੇਨ ਦੇ ਵਿੱਚ, ਕਲਰ ਤੁਹਾਡੇ ਸਾਹਮਣੇ ਨੇ।
ਲੈ ਵੀ ਯਾਨੀ ਕਿ ਐਲ ਵੀ ਹੈਗਾ, ਟ੍ਰਿਪਲ XL ਤੱਕ, ਯਾਨੀ ਕਿ ਕਿੱਡਾ ਵੱਡਾ ਮਰਜ਼ੀ ਸਾਈਜ਼ ਆ ਵੀ ਤੁਸੀਂ ਲੈ ਕੇ ਜਾ।
ਹਾਂਜੀ ਹਾਂਜੀ,
ਕੀ ਰੇਟ ਕੀ ਆ ਬਈ ਇਹਦਾ?
ਇਹ ਵੀਰੇ ਤੁਸੀਂ ਜੇ ਬੜਾ ਸਾਈਜ਼ ਲਵੋਗੇ ਇਹ ਤੁਹਾਨੂੰ ਮਿਲ ਜੂਗਾ 250 ਦਾ, ਛੋਟਾ ਸਾਈਜ਼ ਮਿਲ ਜੂਗਾ ਤੁਹਾਨੂੰ 200 ਦਾ।
ਲੈ ਵੀ 200 ਤੋਂ ਲੈ ਕੇ 250 ਰੁਪਏ ਤੱਕ ਆ, ਦੇਖ ਸਕਦੇ ਹੋ। ਕਲਰ ਬਹੁਤ ਨੇ ਨਾ, 1 2 3 4 5 6 7 8 ਕਲਰ ਹੋ ਗਏ ਯਾਰ।
ਹਾਂਜੀ ਹਾਂਜੀ,
ਲੈ ਵੀ 7-8 ਕਲਰ ਹੋ ਗਏ, ਦੇਖ ਸਕਦੇ ਹੋਗੇ 200 ਤੋਂ ਲੈ ਕੇ 250 ਤੱਕ।
250 ਤੱਕ।
ਜੀਨ ਹੁੰਦੀ ਆਪਣੇ ਕੋਲੇ ਬਈ?
ਹਾਂਜੀ ਵੀਰੇ, ਜੀਨ ਵੀ ਹੁੰਦੀ ਹੈ।
ਲੈ ਵੀ ਜੀਨ ਕਿੰਨੇ ਰੁਪਏ ਤੋਂ ਆ ਗਈ ਆਪਣੇ ਕੋਲੇ?
ਜੀਨ ਵੀਰੇ ਤੁਹਾਨੂੰ ਮਿਲ ਜੂਗੀ ਜੋਕਰ ਵਾਲੀ ਕਾਰਗੋ ਜੇ ਤੁਹਾਨੂੰ ਚਾਹੀਦੀ ਆ, ਉਹ ਮਿਲ ਜੂਗੀ 350 ਦੀ।
ਹੂੰ ਹੂੰ ਉਹ ਦਿਖਾ ਕਿੱਥੇ ਆ ਪਹਿਲਾਂ, ਚਲੋ ਬਾਕੀ ਆਪਾਂ ਫੇਰ ਦਿਖਾਵਾਂਗੇ।
ਉਹ ਦਿਖਾਉਣਾ ਵੀਰੇ।
ਲੈ ਵੀ ਕਾਰਗੋ ਤੋਂ ਚੱਕ ਦਿਆਂਗੇ ਬਈ, ਕਿਉਂਕਿ ਇਹ ਟ੍ਰੈਂਡਿੰਗ ਦੇ ਵਿੱਚ ਆ ਇਹ ਚੀਜ਼ ਹੈ ਨਾ।
ਹਾਂਜੀ, ਜੇ ਇਹ ਵੀਰੇ 350 ਦੀ ਬਸ।
ਕਿੰਨੇ ਤੋਂ ਸ਼ੁਰੂ ਹੈ ਇਹ? ਲੈ ਵੀ 350 ਰੁਪਏ ਦੀ ਬਾਜ਼ਾਰ 'ਚ ਬਈ 600 700 ਦੀ ਮਿਲਦੀ ਆ ਮੈਨੂੰ ਲੱਗਦਾ ਨਾ।
ਹਾਂਜੀ, ਜੇ ਬਹੁਤ ਵਧੀਆ ਵੀਰੇ।
ਕੁਆਲਿਟੀ ਕਿਵੇਂ ਦੀ?
ਜੇ ਤੁਹਾਨੇ ਕੀ ਕਹਿੰਦੇ ਨੇ ਆਹ ਨਹੀਂ ਲੈਣੀ, ਜੋਕਰ ਨਹੀਂ ਲੈਣੀ, ਜੋਗਰ ਕਹਿੰਦੇ ਆਪਾਂ।
ਅੱਛਾ। ਹੂੰ ਹੂੰ ਜੋਗਰੀ।
ਹਾਂਜੀ, ਜੇ ਬੂਟ ਕੱਟ ਲੈਣੀ ਹੈ ਇਹਦੇ ਵਿੱਚ, ਉਹ ਤੁਹਾਨੂੰ ਸਿਰਫ ਔਰ ਸਿਰਫ 550 ਮਿਲ ਜੂਗੀ, ਉਹ ਵੀ ਕਾਰਗੋ।
ਹਾਂ। ਹੂੰ ਉਹ ਵੀ ਮਿਲਦੀ ਹੈਗੀ।
ਹਾਂਜੀ ਵੀਰੇ, ਉਹ ਵੀ ਮਿਲਦੀ ਆ।
ਲੈ ਵੀ ਜਾਣੀ ਕਿ ਬਾਈ ਬਿਨਾਂ ਇਹ ਤੋਂ ਨਾ ਜਿਹੜੀ ਆ ਕੀ ਹੁੰਦੀ ਹੈਗੀ, ਇਹ ਇਲਾਸਟਿਕ ਤੋਂ ਹੀ ਮਿਲ ਜੂ ਹੈਂ।
ਜੋਗਰ ਜੋਗਰ। ਹਾਂ ਵੀਰੇ।
ਠੀਕ ਹੈ ਜੀ। ਤੇ ਫਿਰ ਆਹ ਜੀਨ ਬਈ ਇਸ ਤੋਂ ਬਾਅਦ ਇਹ ਆ ਗਈਆਂ।
ਇਹ ਵੀਰੇ ਜੇ ਤੁਹਾਨੂੰ ਵਧੀਆ ਵਾਲੀ ਜੀਨ ਲੈਣੀ ਆ, ਇਹ ਤੁਹਾਨੂੰ ਮਿਲ ਜੂਗੀ 500, 550।
ਹੂੰ ਹੂੰ ਠੀਕ ਆ।
ਜੇ ਠੀਕ ਠਾਕ ਘਰ ਪਾਉਣ ਨੂੰ ਲੈਣੀ ਆ, ਉਹ ਤੁਹਾਨੂੰ ਮਿਲ ਜੂਗੀ 500 ਤੋਂ।
ਹੂੰ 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 ਲੈ ਵੀ 500 550 ਤੋਂ ਜੀਨ।
ਬਾਕੀ ਸਸਤੀ ਵਾਲੀ ਦਿਖਾਈ ਦਿੱਤੀ ਤੁਹਾਨੂੰ।
ਲੈ ਵੀ ਹਰੇਕ ਤਰ੍ਹਾਂ ਦੀ ਜੀਨ ਆ ਗਈ। ਹੋਰ ਦਿਖਾਈ ਕਲਰ ਕੋਈ ਕੱਢ ਕੇ ਬਈ।
ਕਲਰ ਵੀਰੇ ਬਥੇਰੇ ਨੇਗੇ,
ਲੈ ਵੀ ਕਲਰ ਬਥੇਰੇ ਨੇ ਬਈ, ਦੇਖ ਸਕਦੇ ਹੋ ਨਾ। ਜੀਨ ਵੀ ਤੁਸੀਂ ਇੱਥੋਂ ਲੈ ਕੇ ਜਾ ਸਕਦੇ ਹੋ 500 550 ਤੋਂ।
ਚਾਹੇ ਲੈ ਲਓ ਆਹ ਕਲਰ, ਚਾਹੇ ਲੈ ਲਓ ਬਲੂ, ਚਾਹੇ ਲੈ ਲਓ ਬਲੈਕ, ਚਾਹੇ ਲੈ ਲਓ ਜੈਡ ਬਲੈਕ।
ਹੂੰ ਹੂੰ ਲੈ ਵੀ ਇਹ ਵੀ ਚੀਜ਼ਾਂ ਮਿਲਦੀਆਂ ਨੇ ਨਾ।
ਹਾਂਜੀ, ਜਿਹੜੇ ਮਰਜ਼ੀ ਲੈ ਲਓ। ਹਾਂਜੀ,
ਹੋਰ ਬਈ ਇਸ ਤੋਂ ਇਲਾਵਾ ਜਿਹੜੀ ਆਹ ਪਈਆਂ ਨੇ ਪੈਂਟਾਂ, ਇਹ ਕਿਵੇਂ ਨੇ?
ਇਹ ਵੀਰੇ ਫਾਰਮਲ ਪੈਂਟ।
ਫੋਰਮਲ ਪੈਂਟ।
ਹਾਂਜੀ, ਫਾਰਮਲ ਪੈਂਟ ਵੀਰੇ ਫੁੱਲ ਓਕੇ ਰਿਪੋਰਟ ਹੈ ਇਹਦੀ ਵੀ।
ਲੈ ਵੀ ਫੋਰਮਲ ਪੈਂਟ ਕੁਆਲਿਟੀ ਕਿਵੇਂ ਬਈ? ਲੈ ਵੀ ਕਹਿਣ ਦੀ ਲੋੜ ਹੀ ਨਹੀਂ ਹੈਗੀ, ਦੇਖ ਸਕਦੇ ਹੋਗੇ ਨਾਮ ਚੱਲਦਾ, ਕੁਆਲਿਟੀ ਜ਼ਬਰਦਸਤ ਮਿਲਦੀ ਹੈ ਨਾ। ਜਿਹੜੇ ਮੇਰੇ ਵੀਰ ਬਾਈ ਫੋਰਮਲ ਪਾਉਣ ਦੇ ਸ਼ੌਕੀਨ ਨੇ ਉਹ ਵੀ ਆ ਸਕਦੇ ਨੇ ਖੇੜੀ ਬ੍ਰਦਰ ਸ਼ਹਿਰ ਮਲੇਰਕੋਟਲਾ ਦੇ ਵਿੱਚ ਹੈ ਨਾ।
ਹਾਂਜੀ,
ਹੋਰ ਬਾਈ ਕੀ ਆ ਇਸ ਤੋਂ ਇਲਾਵਾ ਕੀ ਰਹੇ?
ਇਹਦਾ ਵੀਰੇ ਤੁਹਾਨੂੰ ਸਾਈਜ਼ ਮਿਲੂਗਾ 28 ਤੋਂ ਲੈ ਕੇ 36 ਤੱਕ ਮਿਲ ਜੂਗਾ ਤੁਹਾਨੂੰ ਸਾਈਜ਼ ਇਹਦਾ, 36 38 ਤੱਕ।
ਹਾਂ ਹਾਂ ਲੈ ਠੀਕ ਆ। ਜਾਣੀ ਕਿ ਬਈ ਕਿੱਡਾ ਮਰਜ਼ੀ ਮੋਟਾ ਬੰਦਾ ਆ ਜੇ, ਮੁੱਕਦੀ ਗੱਲ ਇੱਥੇ।
ਹਾਂ ਵੀਰੇ, ਹਾਂ, ਤੁਹਾਨੂੰ ਦੇ ਕੇ ਤੋਰਾਂਗੇ।
ਹਾਂ ਦੇ ਕੇ ਤੋਰਨਗੇ ਬਾਈ 32 ਤੋਂ ਲੈ ਕੇ 36 ਤੱਕ।
ਹਾਂ, 36 ਤੱਕ, 36, 38, 38 ਤੱਕ।
ਲੈ ਵੀ 32 36 38 ਤੱਕ ਹੈ। ਕੀ ਰੇਟ ਕੀ ਰਹੂ ਬਈ ਇਹਦਾ?
ਇਹ ਵੀਰੇ ਸਿਰਫ ਔਰ ਸਿਰਫ ਜੇ ਬੜਾ ਆਪਾਂ ਨੇ ਲੈਣਾ ਸਾਈਜ਼, ਉਹ 400 ਦਾ, ਛੋਟਾ ਮਿਲ ਜੂਗਾ ਤੁਹਾਨੂੰ 380 ਦਾ।
ਹਾਂ ਛੋਟਾ ਬਾਈ। ਲੈ ਵੀ 380 400 ਆਪ ਕੋਈ ਗੱਲ ਨਹੀਂ, ਹੋਰ ਵੀ ਘੱਟ ਕਰਦੀ ਯਾਰ ਜੇ ਕੋਈ ਆ ਗਿਆ ਨਾ।
ਹਾਂ ਹਾਂ ਵੀਰੇ।
ਲੈ ਵੀ ਵੀਡੀਓ ਲਾਈਕ ਸ਼ੇਅਰ ਤੇ ਬਾਈ ਦਾ ਪੇਜ ਫੋਲੋ ਕਰਕੇ ਅੱਜ ਤੁਹਾਨੂੰ ਹੋਰ ਵੀ ਆਫਰ ਦੇ ਦਾਂਗੇ ਆਪਾਂ ਨਾ। ਜਿਹੜਾ ਆ ਪਿਆ ਬਾਈ ਇੱਧਰ, ਇਹ ਕਿਵੇਂ ਆ ਮਾਲ? ਇਹ ਟੀ-ਸ਼ਰਟਾਂ, ਇਹ ਗਰਮੀ ਵਾਲਾ ਮਾਲ ਆ ਨਾ ਇਹ?
ਇਹ ਵੀਰੇ, ਹਾਂ ਵੀਰੇ, ਟੀ-ਸ਼ਰਟਾਂ ਨੇ ਇਹ ਸਾਰੀਆਂ ਜਿਹੜੀ ਲੱਗੀਆਂ ਤੁਹਾਡੇ ਸਾਹਮਣੇ ਟੀ-ਸ਼ਰਟਾਂ।
ਹਾਂ ਹੂੰ ਹੂੰ ਹਾਂ ਕਿੰਨੇ ਕਿੰਨੇ ਦੀਆਂ ਨੇ ਇਹ?
ਤੇ ਆਹ ਦੇਖ ਲਓ ਇੱਕ ਫੁੱਲ ਸਲੀਵ। ਇਹ ਵੀਰੇ ਫੁੱਲ ਸਲੀਵ 200 ਦਾ, ਕੀ ਕਹਿੰਦੇ ਨੇ ਆਹ 150, 200, 300 ਟੀ-ਸ਼ਰਟਾਂ ਨੇਗੀਆਂ।
ਹੂੰ ਹਾਂ ਹੂੰ ਲੈ ਵੀ ਮਿੱਤਰੋ, ਜਾਣੀ ਕਿ ਇਹ ਵੀ ਤੁਸੀਂ ਆ ਕੇ ਲੈ ਸਕਦੇ। ਇੱਕ ਚੀਜ਼ ਹੋਰ ਦੇਖੀ ਤੀ ਮੈਂ ਉਰੇ, ਆਹ ਬਨੈਣਾ ਪਈਆਂ ਨੇ ਬਈ, ਇਹ ਵੀ ਰੱਖਣ ਲੱਗ ਗਿਆ ਅੱਜ ਕੱਲ੍ਹ ਨਾ ਮੈਨੂੰ ਲੱਗਦਾ।
ਹਾਂ ਵੀਰੇ,
ਇਹ ਕਿੰਨੇ ਦੀ ਆ ਬਈ?
ਇਹ ਵੀਰੇ 150 ਦੀ ਮਿਲ ਜੂਗੀ ਤੁਹਾਨੂੰ ਜੋਗਰ ਦੀ।
ਅੱਛਾ।
ਹਾਂਜੀ,
ਲੈ ਵੀ 150 ਰੁਪਏ ਦੀ ਇਹ ਤੁਸੀਂ ਬਨੈਣਾ ਵੀ ਲੈ ਕੇ ਜਾ ਸਕਦੇ ਹੋਗੇ।
ਜੋਕੀ
ਤੇ ਬਾਕੀ ਬਈ ਆ ਜਾਓ ਤੁਸੀਂ ਖੇੜੀ ਬ੍ਰਦਰ ਸ਼ਹਿਰ ਮਲੇਰਕੋਟਲਾ ਅੰਸ਼ ਦੇ ਕੋਲੇ ਹਨਾ, ਆ ਜਾਓ ਲੈ ਜਾਓ। ਬਾਕੀ ਆਫਰਾਂ ਤੁਹਾਨੂੰ ਹੋਰ ਵੀ ਮਿਲਣਗੀਆਂ। ਜਿਹੜਾ ਮੇਰਾ ਵੀਰ ਇੱਥੋਂ ਇਕੱਠਾ ਮਾਲ ਚੱਕੂਗਾ ਨਾ 1000 1500 2000 ਦਾ, ਉਹਨੂੰ ਹੋਰ ਵੀ ਕਰਦੀ ਲੈਸ। ਠੀਕ ਆ,
ਆਫਰ ਉਹਨੂੰ ਹੀ ਮਿਲੂਗੀ ਜਿਹੜਾ ਪੇਜ ਨੂੰ ਲਾਈਕ ਸ਼ੇਅਰ ਫੋਲੋ ਕਰਕੇ ਆਊਗਾ।
ਆ ਜ਼ਰੂਰੀ ਆ।
ਚੱਕ ਲਓ ਫੋਨ ਬਈ, ਬਾਕੀ ਨੰਬਰ ਹੈਗੇ, ਜਾਣ ਕੇ ਲੈ ਸਕਦੇ ਹੋ। ਓਕੇ ਜੀ, ਧੰਨਵਾਦ, thank you ਜੀ।
ਠੀਕ ਹੈ ਵੀਰੇ।